ਹਾਂਜੀ ਭਗਤੋ, ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ Monu Chhabra। ਸੋ ਦੋਸਤੋ, ਆਪਣੀ ਦੁਕਾਨ ਦੇ ਵਿੱਚ ਮਾਤਾ ਰਾਣੀ ਦੀ ਪਾਲਕੀ ਤਿਆਰ ਹੋ ਰਹੀ, ਜਿਹੜੀ ਕਿ ਪੈਦਲ ਯਾਤਰਾ ਗਰੁੱਪ ਜਤਿੰਦਰ ਚੌਂਕ ਫ਼ਰੀਦਕੋਟ ਪੰਜਾਬ ਵੱਲੋਂ ਇਹਨਾਂ ਨੇ ਖੁਦ ਸਾਰੀ ਮੀਨਾਕਾਰੀ ਕੀਤੀ, ਖੁਦ ਤਿਆਰ ਕੀਤੀ ਹੋਈ ਹੈ। ਤੇ ਇਸ ਤੋਂ ਪਹਿਲਾਂ ਇਹ ਝੰਡਿਆਂ ਦੇ ਵਿੱਚ ਨਿਕਲੂਗੀ। ਜਿਹੜਾ ਝੰਡਾ ਮਾਤਾ ਚਿੰਤਪੁਰਨੀ ਦਾ ਜਿਹੜਾ ਨਿਕਲਦਾ ਫ਼ਰੀਦਕੋਟ ਸ਼ਹਿਰ ਦੇ ਵੱਲੋਂ, ਸਾਰੀਆਂ ਸੰਸਥਾਵਾਂ ਰਲ ਕੇ ਇਹ ਝੰਡਾ ਕੱਢਦੀਆਂ ਨੇ। ਝੰਡੇ ਦੀ ਰੌਣਕ ਤੁਸੀਂ ਦੇਖ ਸਕਦੇ ਹੋ। ਪਹਿਲਾਂ ਝੰਡੇ ਅੱਗੇ ਲਗਾਏ ਆ, ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਝਾਕੀਆਂ ਨਿਕਲਦੀਆਂ, ਬੈਂਡ ਵਾਲੇ ਨਿਕਲਦੇ ਆ ਤੇ ਪਾਲਕੀਆਂ ਆਉਂਦੀਆਂ ਤੇ ਸੰਗਤ ਹੁੰਦੀ ਹੈ ਕਾਫੀ ਜ਼ਿਆਦਾ। ਸ਼ਹਿਰ ਵਾਸੀਆਂ ਤਕਰੀਬਨ ਹਰ ਕੋਈ ਦੁਕਾਨ ਦੇ ਬਾਹਰ, ਘਰ ਦੇ ਬਾਹਰ ਖੜਾ ਹੁੰਦਾ, ਝਾਕੀਆਂ ਦਾ ਨਜ਼ਾਰਾ ਦੇਖਦਾ ਤੇ ਥਾਂ ਥਾਂ ਤੇ ਦੋਸਤੋ ਲੰਗਰ ਲੱਗੇ ਹੁੰਦੇ। ਇੱਕ ਆਹ ਕਲਾਕਾਰੀ ਦੇਖੋ, ਝਾਕੀ ਬਹੁਤ ਸੋਹਣੀ ਹੈ, ਮਤਲਬ ਪਾਲਕੀ ਬਹੁਤ ਜ਼ਿਆਦਾ ਪਿਆਰੀ ਬਣਾਈ। ਤੇ ਇੱਥੇ ਮੇਰੇ ਦੋਸਤਾਂ ਨੇ ਪਿੰਡੀ ਰੂਪ ਵੀ ਮਾਤਾ ਚਿੰਤਪੁਰਨੀ ਦਾ ਬਣਾਇਆ ਸੀ। ਤੇ ਆਹ ਆ ਗਈ ਆਪਣੀ ਜਤਿੰਦਰ ਚੌਂਕ ਦੀ ਪਾਲਕੀ। ਸੋ ਦੋਸਤੋ, ਕਮੈਂਟ ਕਰਕੇ ਦੱਸੋ ਪਾਲਕੀ ਤੁਹਾਨੂੰ ਕਿੱਦਾਂ ਲੱਗੀ। ਤੇ ਉਸ ਤੋਂ ਬਾਅਦ ਇੱਕ ਹੋਰ ਜਤਿੰਦਰ ਚੌਂਕ ਵੱਲੋਂ ਫੇਰ ਪਾਲਕੀ ਦੂਜੀ ਆ ਗਈ। ਇੱਕ ਆਹ ਵਾਲੀ ਹੈ, ਇਹ ਮੈਨੂੰ ਪਤਾ ਨਹੀਂ ਜੀ ਕਿਹਨਾਂ ਦੀ, ਬਹੁਤ ਪਿਆਰੀ ਪਾਲਕੀ ਬਣਾਈ ਹੈ। ਤੇ ਇੱਕ ਆਹ ਹਨੂੰਮਾਨ ਜੀ ਦੀ ਫੋਟੋ ਦੇਖੋ ਤੇ ਇੱਕ ਹੋਰ ਆ ਗਈ ਜਤਿੰਦਰ ਚੌਂਕ ਦੀ ਪਾਲਕੀ ਆ ਵੀ ਬਹੁਤ ਸੋਹਣੀ ਗੁਫਾ ਬਣਾਈ ਹੋਈ ਹੈ, ਜਿੱਦਾਂ ਗੁਫਾ ਬਣੀਆਂ ਹੁੰਦੀਆਂ, ਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਇਸ ਨੂੰ ਵੀ। ਤੇ ਦੋਸਤੋ, ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਥੋੜਾ ਜਿਹਾ ਦਿਖਾਇਆ ਇਹਨਾਂ ਨੇ ਪੰਜਾਬੀ ਕਲਚਰ ਤੇ ਆ ਕੁੜੀਆਂ ਗਿੱਧਾ ਪਾ ਰਹੀਆਂ, ਬਹੁਤ ਸੋਹਣਾ ਲੱਗ ਰਿਹਾ ਸੀ। ਕਾਣਾ ਜੀ ਦੇ ਜਿੱਦਾਂ ਕਹਿੰਦੇ ਆ ਗਾਣੇ ਤੇ ਡਾਂਸ ਕਰ ਰਹੀਆਂ ਸੀ। ਤੇ ਉਸ ਤੋਂ ਬਾਅਦ ਸ਼ਹਿਰ ਦਾ ਗੇੜਾ ਲਾਉਂਦੇ ਹੋਏ, ਘੁੰਮਦੇ ਘੁੰਮਾਉਂਦੇ ਹੋਏ ਆ ਪਿੰਡੀ ਰੂਪ ਫੇਰ ਆ ਗਿਆ ਜੀ। ਤੇ ਆਪਾਂ ਪਹੁੰਚ ਗਏ ਜੀ ਮੇਨ ਬਾਜ਼ਾਰ ਦੇ ਵਿੱਚ ਚਾਵਲਾ ਸਟੋਰ ਦੇ। ਤੇ ਇੱਥੋਂ ਆਪਾਂ ਨੱਚਦੇ ਟੱਪਦੇ ਹੋਏ, ਮਾਤਾ ਰਾਣੀ ਦੇ ਜੈਕਾਰੇ ਲਾਉਂਦੇ ਹੋਏ ਆਪਾਂ ਆ ਗਏ ਜੀ ਬਾਜ਼ਾਰ ਤੋਂ ਥੋੜਾ ਜਿਹਾ ਬਾਹਰ। ਤੇ ਸੋ ਦੋਸਤੋ, ਬਾਰਿਸ਼ ਹੋਣ ਲੱਗ ਪਈ ਤੇ ਇੱਕ ਦੋਸਤੋ ਬਹੁਤ ਵੱਡੀ ਕਰਾਮਾਤ ਹੋਈ ਮਾਤਾ ਚਿੰਤਪੁਰਨੀ ਦੀ। ਦੇਖੋ, ਇਸ ਟਾਈਮ ਖੜੇ ਆ ਬਾਠਾਂ ਵਾਲੇ ਮਹੱਲੇ ਤੇ ਆਸੇ-ਪਾਸੇ ਹਰ ਕਿਤੇ ਦੋਸਤੋ ਮੀਂਹ ਪੈ ਰਿਹਾ ਸੀ, ਪਰ ਇੱਥੇ ਬਾਰਿਸ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਬਿਲਕੁਲ ਹਲਕੀਆਂ ਜਿਹੀਆਂ ਕਣੀਆਂ ਸੀ ਤੇ ਬਾਰਿਸ਼ ਇੰਨੀ ਤੇਜ਼ ਨਹੀਂ। ਆਸੇ-ਪਾਸੇ ਬਾਰਿਸ਼ ਬਹੁਤ ਜ਼ਿਆਦਾ ਪੈ ਗਈ, ਪਰ ਮਾਤਾ ਰਾਣੀ ਦੀ ਕਿਰਪਾ ਰਹੀ, ਜਿੱਥੇ ਜਿੱਥੇ ਪਾਲਕੀ ਟੱਪੀ ਉੱਥੇ ਉੱਥੇ ਬਾਰਿਸ਼ ਦਾ ਨਾਮ ਤੇ ਹੈ ਨਹੀਂ ਸੀ, ਬਾਰਿਸ਼ ਹੈ ਹੀ ਨਹੀਂ ਸੀ ਸਮਝੋ। ਤੇ ਸੋ ਦੋਸਤੋ, ਘੁੰਮਦੇ ਘੁੰਮਾਉਂਦੇ ਹੋਏ ਅਸੀਂ ਫੇਰ ਮੇਨ ਬਾਜ਼ਾਰ ਤੋਂ ਆ ਗਏ, ਭਾਈਆ ਸਵੀਟ ਤੋਂ ਥੋੜਾ ਅੱਗੇ। ਤੇ ਉਸ ਤੋਂ ਬਾਅਦ ਆ ਗਏ ਆਪਾਂ ਜੀ ਘੁੰਮਦੇ ਘੁੰਮਦੇ ਜਤਿੰਦਰ ਚੌਂਕ। ਸੋ ਦੋਸਤੋ, ਤੁਹਾਨੂੰ ਝੰਡੇ ਦਾ ਵਲੌਗ ਕਿੱਦਾਂ ਲੱਗਿਆ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Thank you, thank you, ਜੈ ਮਾਤਾ।